Chandigarh ਦੇ ਵਿੱਚ rose festival ਲੱਗਾ ਹੋਇਆ ਹੈ ਤੇ ਇੱਥੇ ਰੌਣਕਾਂ ਦੇਖਦੇ ਹੀ ਬਣਦੀਆਂ ਨੇ। ਲੋਕ ਬਹੁਤ ਤਰ੍ਹਾਂ ਦੇ ਫਲਾਵਰਸ ਦੇਖਣ ਦੇ ਲਈ ਆਏ ਹੋਏ ਨੇ। ਉੱਥੇ ਹੀ ਇੱਥੇ ਖਿੱਚ ਦਾ ਕੇਂਦਰ ਬਹੁਤ ਸਾਰੀਆਂ ਚੀਜ਼ਾਂ ਬਣੀਆਂ ਨੇ, ਪਰ ਇੱਕ ਜਿਹੜੀ ਚੀਜ਼ ਸਾਨੂੰ ਵੀ ਇੱਥੇ ਖਿੱਚ ਕੇ ਲੈ ਆਈ, ਉਹ ਇੱਥੇ ਹੈਗਾ ਹੈ। ਤੁਸੀਂ ਦੇਖੋ ਕਿ ਮਿੱਟੀ ਦੇ ਨਾਲ ਆਰਟ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਇਸ ਨੂੰ ਬੱਚੇ ਨੇ ਜਿਹੜੇ ਉਹ ਤਿਆਰ ਕਰ ਰਹੇ ਨੇ, ਵੱਡੇ ਨੇ ਉਹ ਤਿਆਰ ਕਰ ਰਹੇ। ਦੇਖੋ ਕਿੱਡਾ ਸੋਹਣਾ ਆਰਟ ਹੈ ਜਿਹੜਾ ਬੱਚਿਆਂ ਨੂੰ ਸਿਖਾਇਆ ਵੀ ਜਾ ਰਿਹਾ ਹੈ ਔਰ ਇੱਥੇ ਜਿਹੜਾ ਉਹਨਾਂ ਤੋਂ ਬਣਵਾਇਆ ਵੀ ਜਾ ਰਿਹਾ ਹੈ, ਇਸ ਦੀ ਤਿਆਰੀ ਕਰਵਾਈ ਜਾ ਰਹੀ ਹੈ। ਤਾਂ PM Vishwakarma Every Spin Tells a Story ਨਾਮ ਤੋਂ ਇਹ ਸਟਾਲ ਹੈ ਜਿਹੜੀ ਇੱਥੇ ਲੱਗੀ ਹੋਈ ਹੈ ਕਿ ਆਖਰਕਾਰ ਕਿਸ ਮੰਤਵ ਦੇ ਨਾਲ ਇੱਥੇ ਆਏ, ਕਿਸ ਮੰਤਵ ਦੇ ਨਾਲ ਇਹ ਚੀਜ਼ਾਂ ਬੱਚਿਆਂ ਨੂੰ ਸਿਖਾਈਆਂ ਜਾ ਰਹੀਆਂ ਜਾਂ ਅਡਲਟਸ ਨੂੰ ਸਿਖਾਈਆਂ ਜਾ ਰਹੀਆਂ, ਇਹਦੇ ਬਾਰੇ ਗੱਲਬਾਤ ਕਰਾਂਗੇ ਤੇ ਜਾਣਾਂਗੇ ਕਿ ਆਖਰਕਾਰ ਇਸ ਮੇਲੇ ਦੇ ਵਿੱਚ ਇਸ ਸਟਾਲ ਨੂੰ ਕਿਉਂ ਲਗਾਇਆ ਗਿਆ ਹੈ। ਤਾਂ ਤੁਸੀਂ ਦੇਖੋ, ਇੱਥੇ ਬਹੁਤ ਸੋਹਣੇ ਜਿਹੜੇ ਦੀਵੇ ਨੇ ਉਹ ਬਣਾਏ ਗਏ ਨੇ ਜਾਂ ਕਲੇ ਦੇ ਨਾਲ ਹੋਰ ਮਿੱਟੀ ਦੀਆਂ ਜਿਹੜੀਆਂ ਚੀਜ਼ਾਂ ਉਹ ਬਣਾਈਆਂ ਗਈਆਂ। ਉੱਥੇ ਹੀ ਕੁਝ ਚੀਜ਼ਾਂ ਬਣਾ ਕੇ ਵੀ ਇੱਥੇ ਡਿਸਪਲੇ ਕੀਤੀਆਂ ਹੋਈਆਂ ਨੇ ਤੇ ਉਹ ਡਿਸਪਲੇ ਵਾਲੀ ਚੀਜ਼ਾਂ ਵੀ ਅਸੀਂ ਦੇਖਾਂਗੇ। ਗੁੱਲਕ ਹੈਗੀ ਹੈ ਇੱਥੇ, ਛੋਟੇ ਛੋਟੇ ਪੌਟਸ ਹੈਗੇ ਨੇ ਜਾਂ ਫਿਰ ਦੀਵੇ ਹੈਗੇ ਨੇ, ਐਦਾਂ ਦੀਆਂ ਚੀਜ਼ਾਂ ਇੱਥੇ ਬਣਾਈਆਂ ਵੀ ਹੋਈਆਂ ਨੇ ਤੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਜਾਣਾਂਗੇ। ਸਰ, rose festival ਦੇ ਵਿੱਚ ਵੈਸੇ ਤਾਂ ਫੁੱਲਾਂ ਦੇ ਕਰਕੇ ਲੋਕ ਆਉਂਦੇ ਆ, ਪਰ ਬਹੁਤ ਸਾਰੀ ਚੀਜ਼ਾਂ ਖਿੱਚ ਕੇ ਲਿਆਉਂਦੀਆਂ ਨੇ, ਜਿਵੇਂ ਮਿੱਟੀ ਦਾ ਆਰਟ ਹੈ ਜਿਹੜਾ ਇੱਥੇ ਬਣਾਇਆ ਜਾ ਰਿਹਾ ਹੈ। ਹੋਰ ਕੀ ਕੁਝ ਇੱਥੇ ਸਿਖਾਉਂਦੇ ਹੋ?
मैम, इसको हम प्रमोट करने के लिए, इसका हमारा कल्चर ना बहुत पीछे जा चुका है जी, तो हमें ये पब्लिक को दिखाने के लिए और इसको हम प्रमोट करने के लिए सरकार ने भी हमारी बहुत मदद की है। ये एग्जीबिशन में हमें मौका दिया है लगाने का। और भाई, हम चाहते हैं कि भी हमारा जो दिवाली का जैसे त्यौहार होता है, होली का होता है, इन सब में हमारी मिट्टी की चीज़ें यूज़ हों, जैसे पानी पीने के लिए घर में मटका यूज़ करें। हम चाहते हैं हमारा ये सारा कल्चर फिर से दोबारा एक बार आगे बढ़ के आए।
ਕਿੰਨੇ ਕੁ ਲੋਕ ਹੁਣ ਤੱਕ ਤੁਹਾਡੇ ਕੋਲ ਇੱਥੇ ਆਏ ਆ? ਕਿੰਨੇ ਕੁ ਲੋਕਾਂ ਨੂੰ ਤੁਸੀਂ ਸਿਖਾਇਆ ਇਹ?
मैम, यहाँ पे रोज तीसरा दिन आज सैकड़ों लोग आ रहे हैं और बच्चे बड़े सब बहुत इंटरेस्ट लेके सीख रहे हैं इसमें।
ਬਿਲਕੁਲ, ਦੇਖੋ ਇੱਥੇ ਲੋਕ ਨੇ ਜਿਹੜੇ ਉਹ ਵੀ ਸਿੱਖ ਰਹੇ ਆ। ਮੈਮ ਆਏ ਨੇ, ਇਹਨਾਂ ਨੇ ਦੀਵਾ ਬਣਾਇਆ, ਤੁਸੀਂ ਆਪ ਬਣਾਇਆ?
ਹਾਂਜੀ।
ਤੇ ਕਿਵੇਂ ਲੱਗ ਰਿਹਾ ਤੁਹਾਨੂੰ, ਕਿਵੇਂ ਐਕਸਪੀਰੀਅੰਸ ਰਿਹਾ ਇਹਦਾ?
ਬਹੁਤ ਵਧੀਆ, ਇਹਨਾਂ ਨੇ ਬਹੁਤ ਵਧੀਆ ਤਰੀਕੇ ਨਾਲ ਸਿਖਾਇਆ ਤੇ ਮੈਂ ਤਾਂ ਚਲੋ ਫੇਰ ਵੱਡੀ ਹਾਂ, ਪਰ ਛੋਟੇ ਬੱਚਿਆਂ ਨੂੰ ਇਹ ਚੀਜ਼ਾਂ ਆਰਟ ਸਿਖਾਉਣਾ, ਇਹ ਬਹੁਤ ਵਧੀਆ ਇਨੀਸ਼ੀਏਟਿਵ ਹੈ ਤੇ ਬਹੁਤ ਸੋਹਣਾ ਲੱਗ ਰਿਹਾ ਇੱਥੇ ਆ ਕੇ।
ਇੱਕ ਹੋਰ ਬਣਾ ਕੇ ਦਿਖਾਉਂਗੇ, ਕਿਉਂਕਿ ਅਸੀਂ ਗੱਲ ਕਰਦੇ ਪਏ ਸੀਗੇ ਤੇ ਉਦੋਂ ਦੀਵਾ ਹੈ ਜਿਹੜਾ ਦੇਖੋ ਇਹ ਬਣਾ ਰਹੇ ਸੀਗੇ। ਛੋਟੇ ਛੋਟੇ ਬੱਚੇ ਵੀ ਨੇ ਇੱਥੇ, ਦੂਜੇ ਪਾਸੇ ਛੋਟਾ ਬੱਚਾ ਉਹ ਕਰ ਰਿਹਾ ਤੇ ਇੱਥੇ ਇਹਨਾਂ ਨੂੰ ਸਿਖਾ ਰਿਹਾ। ਭਈਆ, ਕਿਹੜੀ ਕਿਹੜੀ ਜ਼ਿਆਦਾ ਤਕਨੀਕਾਂ ਇਹਦੇ ਉੱਤੇ ਧਿਆਨ ਰੱਖਣੀਆਂ ਪੈਂਦੀਆਂ?
ਮੈਮ, ਹੱਥ ਦਾ ਧਿਆਨ ਹੁੰਦਾ ਬਸ ਇਹਤੇ, ਹੋਰ ਕੋਈ ਧਿਆਨ ਨਹੀਂ ਰੱਖਣਾ ਪੈਂਦਾ। ਹੱਥ ਜੇਕਰ ਥੋੜਾ ਟੇਢਾ ਹੋ ਗਿਆ, ਜਦੀ ਖਰਾਬ ਹੋ ਜਾਏਗਾ ਜੀ ਇਹ।
ਤੇ ਕਿਵੇਂ ਲੱਗ ਰਿਹਾ? ਹੱਥ ਥੋੜਾ ਤੱਕ ਤੱਕ ਹੋ ਰਿਹਾ ਕਿ ਹੱਥ ਟੇਢਾ ਹੋ ਗਿਆ ਜਾਂ ਖਰਾਬ ਹੋ ਜਾਊਗਾ ਪੋਸਚਰ ਇਹਦਾ?
ਨਹੀਂ, ਐਵਰੀਥਿੰਗ is art. ਮਤਲਬ ਜੇ ਮੈਂ ਤੋੜਾਂ ਜਾਂ ਕੁਝ ਵੀ ਹੋਵੇ, ਉਹ ਬਹੁਤ ਸੋਹਣਾ ਹੀ ਲੱਗੂਗਾ ਤੇ ਇਸ ਕਰਕੇ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਐਦਾਂ ਦਾ ਕੋਈ ਡਰ ਨਹੀਂ ਹੈ।
ਹਾਂ।
ਪਰ ਹਾਂ, ਮੈਨੂੰ ਬਹੁਤ ਸੋਹਣਾ ਲੱਗ ਰਿਹਾ ਵੀ ਕਿੱਦਾਂ ਮੈਂ ਪਹਿਲੀ ਵਾਰੀ ਬਣਾਇਆ ਤੇ ਬਹੁਤ ਬਹੁਤ ਪਿਆਰਾ ਇਹ।
ਅੱਜ ਕੱਲ੍ਹ ਯੂਥ ਹੈ ਜਿਹੜਾ, ਉਹ ਹੱਥ ਗੰਦੇ ਕਰਨ ਤੋਂ ਜ਼ਿਆਦਾ ਡਰਦਾ। ਉਹਨਾਂ ਨੂੰ ਆ ਹੁੰਦਾ ਕਿ ਹਰ ਚੀਜ਼ ਚੀਨੀ ਮਿੱਟੀ ਦੀ ਲੈ ਲਈ ਜਾਏ। ਇਹ ਐਕਸਪੀਰੀਅੰਸ ਕਿਵੇਂ ਦਾ ਮਿੱਟੀ ਨੂੰ ਹੱਥ 'ਚ ਲੈਣਾ?
ਮਿੱਟੀ ਨੂੰ ਐਕਸਪੀਰੀਅੰਸ ਕਰਨਾ ਬਹੁਤ ਵਧੀਆ ਗੱਲ ਹੈ, ਕਿਉਂਕਿ ਬਚਪਨ 'ਚ ਜਦੋਂ ਆਪਾਂ ਖੇਡਦੇ ਹੁੰਦੇ ਸੀਗੇ ਹਨਾ, ਤੇ ਉਹ ਮਿੱਟੀ 'ਚ ਹੀ ਖੇਡਦੇ ਹੁੰਦੇ ਸੀ। ਹੁਣ ਭਾਵੇਂ ਮਤਲਬ ਇਨਫੈਕਸ਼ਨ ਹੋ ਜੂਗੀ ਇਹ ਕਹਿ ਕੇ ਬੱਚਿਆਂ ਨੂੰ ਨਹੀਂ ਕਰਦੇ, ਪਰ ਮੈਨੂੰ ਲੱਗਦਾ ਕਿ ਜ਼ਿਆਦਾਤਰ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਮਿੱਟੀ ਨਾਲ ਜੋੜਨਾ ਚਾਹੀਦਾ ਹੈ ਤੇ ਇਹ ਵੀ ਬਹੁਤ ਵਧੀਆ ਇਨੀਸ਼ੀਏਟਿਵ ਹੈ ਤੇ ਬੱਚਿਆਂ ਨੂੰ ਇੱਥੋਂ ਸਿੱਖਣਾ ਚਾਹੀਦਾ ਹੈ।
ਬਿਲਕੁਲ, ਦੇਖੋ, ਹੋਰ ਵੀ ਤੁਹਾਨੂੰ ਇੱਥੇ ਲੋਕ ਨੇ ਜਿਹੜੇ, ਉਹਨਾਂ ਨਾਲ ਵੀ ਅਸੀਂ ਗੱਲ ਕਰਾਉਂਦੇ ਹਾਂ। ਬਹੁਤ ਸਾਰੀ ਭੀੜ ਇੱਥੇ ਲੋਕਾਂ ਦੀ ਲੱਗੀ ਹੋਈ ਹੈ, ਬਹੁਤ ਸਾਰੇ ਲੋਕ ਇੱਥੇ ਪਹੁੰਚੇ ਹੋਏ ਨੇ। ਸਰ, ਤੁਹਾਡਾ ਵੀ ਬੱਚਾ I guess ਇੱਥੇ ਮਿੱਟੀ ਨਾਲ ਦੇਖੋ ਖੇਡ ਕੇ ਆਇਆ। ਤੁਸੀਂ ਐਕਸਪੀਰੀਅੰਸ ਕਿਵੇਂ ਕਰ ਰਹੇ ਸੀ ਬੱਚਿਆਂ ਨੂੰ ਇਹ ਚੀਜ਼ਾਂ ਸਿਖਾਉਣੀਆਂ ਤੇ ਦਿਖਾਉਣੀਆਂ?
हेलो मैम, बच्चों को सिखाना बहुत ज़रूरी है आज की डेट में, क्योंकि जो ट्रेडिशन पहले था वो आजकल बिल्कुल ख़त्म हो चुका है। तो पुराना ट्रेडिशन को वापस लाना बहुत ज़रूरी हो गया आज डेट में, तो बच्चों का स्पेसिफिकली।
ਅੱਛਾ, ਅੱਛਾ ਲੱਗਿਆ। ਤੁਹਾਨੂੰ ਕਿਵੇਂ ਲੱਗਿਆ ਹੱਥ ਦੇ ਨਾਲ ਦੀਵੇ ਬਣਾ ਕੇ?
बहुत मज़ा आया।
ਬਹੁਤ ਮਜ਼ਾ ਆਇਆ। ਤੇ ਹੱਥ ਗੰਦੇ ਹੋਏ ਉਹ ਨਹੀਂ ਲੱਗ, ਅਜੀਬ ਨਹੀਂ ਲੱਗਿਆ?
नहीं।
ਟੈਟੂ ਵੀ ਕਰਾ ਕੇ ਆਏ ਹੋ ਤੁਸੀਂ, ਫੇਸ ਆਰਟ। ਕਿਵੇਂ ਲੱਗਿਆ ਸਾਰਾ ਮੇਲਾ?
बहुत अच्छा लगा।
ਬਹੁਤ ਅੱਛਾ ਲੱਗਿਆ। ਤੇ ਦੇਖੋ, ਇੱਥੇ ਸਾਰੇ ਐਕਸਪੀਰੀਅੰਸ ਕਰ ਰਹੇ, ਵੱਖਰਾ ਵੱਖਰਾ ਐਕਸਪੀਰੀਅੰਸ ਹੈ ਜਿਹੜਾ ਉਹ ਇੱਧਰ ਦਾ ਹੈਗਾ। ਛੋਟੇ ਬੱਚੇ ਖਾਸ ਤੌਰ ਤੇ ਜਿਹੜਾ ਹੈ ਉਹ ਇਹਦਾ ਇੰਜੋਏ ਕਰ ਰਹੇ ਨੇ, ਲੁਤਫ ਉਠਾ ਰਹੇ ਨੇ ਔਰ ਅੱਛਾ ਲੱਗਦਾ ਹੈ ਜਦੋਂ ਦੁਬਾਰਾ ਤੋਂ ਅਸੀਂ ਉਹਨਾਂ ਜੜ੍ਹਾਂ ਦੇ ਨਾਲ ਜੁੜਦੇ ਹਾਂ ਜਿਨ੍ਹਾਂ ਦੇ ਨਾਲ ਅਸੀਂ ਨਿੱਕੇ ਹੁੰਦੇ ਖੇਡਦੇ ਸੀ ਜਾਂ ਯਾਦਾਂ ਨੇ ਜਿਹੜੀਆਂ ਉਹ ਤਾਜ਼ਾ ਕਰਦੇ ਹਾਂ। ਵੀਡੀਓ ਜਰਨਲਿਸਟ ਰਜਿੰਦਰ ਦੇ ਨਾਲ News18 ਦੇ ਲਈ Chandigarh ਤੋਂ ਹਰਸਿਮਰਨ।